ਬਹੁਤ ਦੁੱਖ ਦੀ ਘੜੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਭਾਰੀ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸਾਡੇ ਵਿਚਕਾਰ ਨਹੀਂ ਰਹੇ, ਜਿਨ੍ਹਾਂ ਦਾ ਨਾਮ vijay rupani। ਕਿਉਂਕਿ ਮੇਰੇ ਨਾਲ ਉਹ ਸ਼ਖਸੀਅਤ ਮੌਜੂਦ ਹੈ, ਪੰਜਾਬ ਦੇ ਪੂਰਵ ਮੈਂਬਰ ਪਾਰਲੀਮੈਂਟ, ਜਲੰਧਰ ਤੋਂ ਲੋਕ ਸਭਾ ਦੀ ਚੋਣ ਜਿੱਤ ਕੇ ਲੋਕ ਸਭਾ ਤੱਕ ਪਹੁੰਚੇ ਅਤੇ ਫਿਰ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਜਲੰਧਰ ਦੀ ਲੋਕ ਸਭਾ ਦੀ ਸੀਟ ਦੇ ਉੱਤੇ ਲੜ ਚੁੱਕੇ ਸੁਸ਼ੀਲ ਰਿੰਕੂ ਮੌਜੂਦ ਨੇ, ਜਿਨ੍ਹਾਂ ਨੇ ਵਿਜੇ ਰੂਪਾਨੀ ਨਾਲ ਇੱਕ ਟਾਈਮ ਕੰਮ ਕੀਤਾ, ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕੀਤਾ। ਮੇਰੇ ਨਾਲ ਜੋ ਸ਼ਖਸੀਅਤ ਮੌਜੂਦ ਹੈ, ਇਹ ਪਹਿਲਾਂ ਤਾਂ ਮੈਂ ਸੁਸ਼ੀਲ ਰਿੰਕੂ ਜੀ ਨੂੰ ਇਹ ਪੁੱਛਣਾ ਚਾਹੂੰਗਾ ਕਿ ਵਿਜੇ ਰੂਪਾਨੀ ਸਾਡੇ ਵਿੱਚ ਨਹੀਂ ਰਹੇ, ਜਿਨ੍ਹਾਂ ਨੇ ਪੰਜਾਬ ਭਾਰਤੀ ਜਨਤਾ ਪਾਰਟੀ 'ਚ ਇੱਕ ਜਾਨ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਕੀ ਕਹਿਣਾ ਚਾਹੁੰਦੇ ਹੋ ਰਿੰਕੂ ਜੀ ਤੁਸੀਂ?
ਦੇਖੋ, ਕੱਲ੍ਹ ਜਦੋਂ ਇਹ ਵਿਮਾਨ ਹਾਦਸਾ ਹੋਇਆ ਤਾਂ ਜਦੋਂ ਜਿਹੜੀ ਪਹਿਲੀ ਕਨਸੋ ਜਿਹੜੀ ਹੈ ਵਿਜੇ ਰੂਪਾਨੀ ਜੀ ਬਾਰੇ ਆਈ ਕਿ ਉਹ ਵੀ ਜਹਾਜ਼ ਦੇ ਵਿੱਚ ਸੀਗੇ, ਤਾਂ ਦਿਲ ਇਸ ਗੱਲ ਦੀ ਗਵਾਹੀ ਨਹੀਂ ਸੀ ਦੇ ਰਿਹਾ। ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਸੀਗਾ ਕਿ ਸ਼ਾਇਦ ਉਹਨਾਂ ਦਾ ਕੋਈ ਪ੍ਰੋਗਰਾਮ ਕੈਂਸਲ ਹੋ ਗਿਆ ਹੋਵੇਗਾ, ਜਾਂ ਹੋ ਸਕਦਾ ਕਿ ਕਈ ਵਾਰ ਪਲਾਨਿੰਗ ਹੁੰਦੀ ਹੈ ਬੰਦੇ ਦੀ ਜਾਣ ਦੀ, ਪਰ ਪੋਸਟਪੋਨ ਹੋ ਜਾਂਦੀ ਹੈ। ਤਾਂ ਇੱਦਾਂ ਦਾ ਜਿਹੜਾ ਮਨ ਦੇ ਵਿੱਚ ਆ ਰਿਹਾ ਸੀ, ਕਿਉਂਕਿ ਐਡਾ ਵਧੀਆ ਇਨਸਾਨ, ਇੰਨਾ ਪਿਆਰਾ ਇਨਸਾਨ, ਜਿਨ੍ਹਾਂ ਨੇ ਮਤਲਬ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੋਲੀਟਿਕਸ ਹੈ ਉਹਨੂੰ ਇੱਕ ਨਵੇਂ ਆਯਾਮ ਦਿੱਤੇ, ਤਾਂ ਉਹਨਾਂ ਬਾਰੇ ਜਿਹੜਾ ਮਹਿਸੂਸ ਕਰਨਾ, ਕੱਲ੍ਹ ਜਦੋਂ ਇਹ ਖਬਰ ਦੀ ਪੁਸ਼ਟੀ ਹੋਈ ਕਿ ਉਹ ਵੀ ਉਸੇ ਵਿਮਾਨ ਦੇ ਵਿੱਚ ਸਵਾਰ ਸਨ, ਆਪਣੇ ਬੱਚਿਆਂ ਨੂੰ ਮਿਲਣ ਲਈ ਜਿਹੜਾ ਬਾਹਰ ਜਾ ਰਹੇ ਸੀਗੇ ਯੂਕੇ ਦੇ ਵਿੱਚ, ਤਾਂ ਮਨ ਬੜਾ ਦੁਖੀ ਹੋਇਆ ਕਿ ਇਸ ਗੱਲ ਦਾ ਵੀ ਦੁੱਖ ਹੋਇਆ ਕਿ ਹੋਰ ਵੀ ਜਿਹੜੇ ਉਹਨਾਂ ਦੇ ਨਾਲ ਦੋ ਸੌ ਇਕਤਾਲੀ ਲੋਕ ਜਿਹੜੇ ਉਸ ਹਾਦਸੇ ਦੇ ਵਿੱਚ ਚਲੇ ਗਏ, ਪੂਰੇ ਦੇ ਪੂਰੇ ਪਰਿਵਾਰ ਜਿਹੜੇ ਆ ਉਹ ਜਿਹੜੇ ਆ ਡੈੱਡ ਬਾਡੀਜ਼ ਦੇ ਵਿੱਚ, ਜਲੀ ਜਲੀਆਂ ਸੜੀਆਂ ਡੈੱਡ ਬਾਡੀਜ਼ ਦੇ ਵਿੱਚ ਤਬਦੀਲ ਹੋ ਗਏ। ਤਾਂ ਇਸ ਗੱਲ ਦਾ ਜਿਹੜਾ ਮੈਂ ਸਮਝਦਾ ਕਿ ਸਿਰਫ ਮੇਰੇ ਹੀ ਨਹੀਂ, ਇਸ ਘਟਨਾ ਦਾ ਸਮੁੱਚੇ ਭਾਰਤ ਦੇ ਜਿਹੜੇ ਲੋਕ ਹੈ, ਦੁਨੀਆ ਦੇ ਜਿਹੜੇ ਲੋਕ ਹੈ, ਉਹਨਾਂ ਦੇ ਉੱਤੇ, ਉਹਨਾਂ ਦੇ ਮਨਾਂ ਦੇ ਉੱਤੇ ਬੜਾ ਦੁੱਖ ਹੋਇਆ। ਖਾਸ ਕਰਕੇ ਵਿਜੇ ਬਾਈ ਰੂਪਾਨੀ ਜੀ, ਜਿਨ੍ਹਾਂ ਦੇ ਨਾਲ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ, ਤਾਂ ਕਿਉਂਕਿ ਉਹ ਪੰਜਾਬ ਦੇ ਪ੍ਰਭਾਰੀ ਸਨ, ਉਹਨਾਂ ਨਾਲ ਅਕਸਰ ਮੇਲ ਜੋਲ, ਉਹਨਾਂ ਨਾਲ ਗੱਲਬਾਤ ਹੁੰਦੀ ਸੀ। ਇੱਕ ਬਹੁਤ ਹੀ ਵਧੀਆ ਇਨਸਾਨ, ਬੜੀ ਵਧੀਆ ਸ਼ਖਸੀਅਤ ਸਨ। ਦੋ ਵਾਰ ਗੁਜਰਾਤ ਦੇ ਮੁੱਖ ਮੰਤਰੀ ਰਹੇ, ਗੁਜਰਾਤ ਦੇ ਲੋਕਾਂ ਦੀ ਸੇਵਾ ਕੀਤੀ ਔਰ ਆਪਣੇ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ ਉਹਨਾਂ ਨੇ ਬਹੁਤ ਲੋਅਰ ਲੈਵਲ ਤੋਂ ਸ਼ੁਰੂ ਕੀਤੀ ਸੀ। ਰਾਜਨੀਤੀ ਦੇ ਵਿੱਚ ਉਹ ਵਿਦਿਆਰਥੀ ਪਰਿਸ਼ਦ ਦੇ ਵਿੱਚ ਉਹਨਾਂ ਨੇ ਆਪਣੇ ਰਾਜਨੀਤਿਕ ਜਿਹੜਾ ਕਰੀਅਰ ਹੈ ਉਹਦੀ ਸ਼ੁਰੂਆਤ ਕੀਤੀ, ਤਾਂ ਹੌਲੀ ਹੌਲੀ ਮਿਹਨਤ ਕਰਦਿਆਂ ਇੱਕ ਵਿਦਿਆਰਥੀ ਪਰਿਸ਼ਦ ਤੋਂ ਉੱਠ ਕੇ ਸੂਬੇ ਦਾ ਮੁੱਖ ਮੰਤਰੀ ਬਣਨਾ, ਕਿੰਨੀ ਉਹਨਾਂ ਦੀ ਖਾਸ ਸ਼ਖਸੀਅਤ ਹੋਏਗੀ ਕਿ ਉਹਨਾਂ ਨੇ ਐਡਾ ਵੱਡਾ ਮੁਕਾਮ ਹੈ ਆਪਣੇ ਜੀਵਨ ਦੇ ਵਿੱਚ ਹਾਸਲ ਕੀਤਾ ਸੀ।
ਰਿੰਕੂ ਜੀ, ਮੈਂ ਇੱਕ ਗੱਲ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਉਹਨਾਂ ਨੂੰ ਬੜੇ ਨੇੜਿਓਂ ਵੇਖਿਆ, ਤੁਸੀਂ ਉਹਨਾਂ ਦੇ ਪੰਜਾਬ ਦਾ ਦਰਦ ਵੀ ਦੇਖਿਆ। ਇੱਕ ਉਹ ਸ਼ਖਸੀਅਤ ਸੀ ਜਿਨਨੇ ਅੱਠ ਪਰਸੈਂਟ ਤੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੋਟ ਅਠਾਰਾਂ ਪਰਸੈਂਟ ਕ੍ਰਾਸ ਕਰਾਤਾ। ਹਾਲਾਂਕਿ ਗੁਜਰਾਤ ਦਾ ਬੀਜੇਪੀ ਦਾ ਲੀਡਰ ਆਵੇ, ਇਹਦਾ ਕਿੱਦਾਂ ਦੀ ਵਿਅਕਤੀਤਵ ਦੇ ਉਹ ਮਾਲਕ ਸੀ, ਕਿੰਨੀ ਕੁ ਊਰਜਾ ਸੀ ਕਿ ਸਿੱਧੀ ਦਸ ਪਰਸੈਂਟ ਵੋਟ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕਦੀ ਸੋਚ ਨਹੀਂ ਸਕਦੀ ਸੀ। ਫਿਰੋਜ਼ਪੁਰ ਬਹੁਤ ਵੋਟ ਪਈ, ਜਲੰਧਰ ਬੜੀ ਵੋਟ ਪਈ, ਤੁਸੀਂ ਦੇਖਿਆ ਕਈ ਜਗ੍ਹਾ ਦੇ ਉੱਤੇ ਤਾਂ BJP neck to neck fight ਦੇ ਉੱਤੇ ਗਈ। ਮਤਲਬ ਇਹ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਬੀਜੇਪੀ ਪੰਜਾਬ 'ਚ ਇੰਨਾ ਜਾਦੂ ਕਰ ਸਕਦੀ ਹੈ। ਇੱਕ ਕਾਰਨ ਕੀ ਸੀਗਾ, vijay rupani ਰੂਪਾਨੀ ਦੀ ਸੋਚ ਕੀ ਸੀ?
ਦੇਖੋ, ਉਹਨਾਂ ਦੀ ਸੋਚ ਸੀਗੀ ਕਿ ਦੇਖੋ ਪੰਜਾਬ ਹੈ ਜਿਹੜਾ ਬਾਰਡਰ ਸਟੇਟ ਹੋਣ ਕਰਕੇ ਪੰਜਾਬ ਨੂੰ ਇੱਕ ਵਿਸ਼ੇਸ਼ ਤਰਜੀਹ ਹੈ ਜਿਹੜੀ ਰੂਪਾਨੀ ਜੀ ਵੱਲੋਂ ਦਿੱਤੀ ਜਾਂਦੀ ਸੀ। ਔਰ ਮੈਂ ਅਕਸਰ ਦੇਖਿਆ ਕਿ ਉਹ ਸਿਰਫ ਵੱਡੇ ਵੱਡੇ ਜਿਹੜੇ ਨੇਤਾ ਲੋਕ ਉਹਨਾਂ ਦੀ ਹੀ ਨਹੀਂ ਗੱਲ ਸੁਣਦੇ, ਬਲਕਿ ਇੱਕ ਛੋਟੇ ਵਰਕਰ ਦੀ ਵੀ ਗੱਲ ਬਹੁਤ ਧਿਆਨ ਦੇ ਨਾਲ ਸੁਣਦੇ ਸੀਗੇ। ਔਰ ਉਹਨਾਂ ਨੇ ਆਪਣੇ ਇਸ ਕਾਰਜਕਾਲ ਦੌਰਾਨ ਜਿੱਥੇ ਉਹਨਾਂ ਨੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਦੌਰੇ ਕੀਤੇ, ਉੱਥੇ ਉਹ ਬੂਥ ਲੈਵਲ ਤੱਕ ਵੀ ਜਿਹੜੇ ਆ ਉਹਨਾਂ ਨੇ ਜਾ ਕੇ ਕੰਮ ਕੀਤਾ। ਸ਼ਕਤੀ ਕੇਂਦਰਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਪ੍ਰਵਾਸ ਕੀਤਾ, ਉਹਨਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲੇ, ਵਰਕਰਾਂ ਨੂੰ ਮਿਲੇ ਔਰ ਇੱਕ ਨਵੀਂ ਊਰਜਾ ਜਿਹੜੀ ਉਹਨਾਂ ਨੇ ਵਰਕਰਾਂ ਦੇ ਵਿੱਚ ਭਰੀ। ਅਕਸਰ ਵਰਕਰਸ ਦਾ ਜਾਂ ਲੀਡਰ ਸਾਹਿਬਾਨਾਂ ਦਾ ਕੋਈ ਨਾ ਕੋਈ ਪਾਰਟੀ ਪ੍ਰਤੀ ਸ਼ੰਕਾਵਾਂ ਵੀ ਹੁੰਦੀਆਂ, ਮਨ ਮੁਟਾਵ ਵੀ ਹੁੰਦਾ, ਪਰ ਮੈਂ ਅਕਸਰ ਦੇਖਿਆ ਕਿ ਬਹੁਤ ਸਾਰੇ ਲੋਕ ਆਪਣੀ ਮਨ ਦੀਆਂ ਗੱਲਾਂ ਲੈ ਕੇ ਆਉਂਦੇ ਸੀਗੇ ਔਰ ਉਹਨਾਂ ਨੂੰ ਮਿਲਣ ਤੋਂ ਬਾਅਦ ਖੁਸ਼ੀ-ਖੁਸ਼ੀ ਜਿਹੜੇ ਆ ਉਹਨਾਂ ਦੇ ਮਨ ਦੀ ਤਸੱਲੀ ਹੁੰਦੀ ਸੀ, ਕਿਉਂਕਿ ਰੂਪਾਨੀ ਸਾਹਿਬ ਦੀ ਇੱਕ ਇਹੋ ਜਿਹੀ ਪਰਸਨੈਲਿਟੀ ਸੀਗੀ। ਉਹਨਾਂ ਨੇ ਗਰਾਸ ਰੂਟ ਤੋਂ ਰਹਿ ਕੇ ਅੱਪਰ ਲੈਵਲ ਤੱਕ ਦੀ ਜਿਹੜੀ ਰਾਜਨੀਤੀ ਹੈ ਉਹਨਾਂ ਦਾ ਤਜਰਬਾ ਜਿਹੜਾ ਰੂਪਾਨੀ ਸਾਹਿਬ ਨੂੰ ਸੀਗਾ, ਤਾਂ ਹਰ ਇੱਕ ਜਨ ਨੂੰ ਉਹ ਜਿਹੜਾ ਸੰਤੁਸ਼ਟ ਕਰਕੇ, ਗੱਲਬਾਤ ਕਰਕੇ, ਉਹਦੀ ਤਸੱਲੀ ਕਰਵਾ ਕੇ ਉੱਥੋਂ ਭੇਜਦੇ ਸੀਗੇ। ਕਿਉਂਕਿ ਜਦੋਂ ਚੋਣ ਚੱਲ ਰਹੀ ਸੀ ਲੋਕ ਸਭਾ ਦੀ, ਤਾਂ ਉਹਨਾਂ ਦਾ ਪ੍ਰਵਾਸ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਸੀਗਾ। ਭਾਵੇਂ ਉਹ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੇ ਦੌਰੇ ਚੱਲਦੇ ਸੀ, ਪਰ ਰਾਤ ਜਿਹੜੀ ਆ ਉਹ ਜਲੰਧਰ 'ਚ ਰੁਕਦੇ ਸੀ ਔਰ ਰਾਤ ਨੂੰ ਜਿਹੜੀਆਂ ਵਿਸ਼ੇਸ਼ ਬੈਠਕ ਜਿਹੜੀਆਂ ਹੁੰਦੀਆਂ ਸੀ ਉਹਦੇ ਵਿੱਚ ਵੀ ਮੈਂ ਅਕਸਰ ਉਹਨਾਂ ਨੂੰ ਦੇਖਿਆ ਕਿ ਉਹਨਾਂ ਨੇ ਸਾਰੇ ਕੈਂਡੀਡੇਟਸ ਨੂੰ, ਮੈਂ ਆਪਣੀ ਗੱਲ ਕਰਾਂ ਤਾਂ ਉਹਨਾਂ ਵੱਲੋਂ ਇੱਕ ਫ੍ਰੀ ਹੈਂਡ ਸੀਗਾ ਕਿ ਸਭ ਤੋਂ ਪਹਿਲਾਂ ਤੁਸੀਂ ਕੈਂਡੀਡੇਟ ਦੀ ਸਲਾਹ ਲਵੋ। ਅਗਰ ਕੋਈ ਵੀ ਪਲਾਨਿੰਗ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਚੇਂਜਿਸ ਕਰਨੀ ਹੈ, ਕੋਈ ਹੋਰ ਪਲਾਨਿੰਗ ਕਰਨੀ ਹੈ, ਤਾਂ ਕੈਂਡੀਡੇਟ ਦੀ ਸਲਾਹ ਜਿਹੜੀ ਹੈ ਉਹ ਜ਼ਰੂਰ ਉਹ ਲੈਂਦੇ ਸੀਗੇ। ਤਾਂ ਮੈਂ ਇਹ ਵੀ ਉਹਨਾਂ ਦੇ ਸੁਭਾਅ ਦੇ ਵਿੱਚ ਦੇਖਿਆ ਕਿ ਜਿੱਥੇ ਉਹ ਇੱਕ ਬੜੇ ਚੰਗੇ ਸ਼ਾਂਤ ਸੁਭਾਅ ਦੇ ਪ੍ਰੇਮੀ ਸੀਗੇ, ਉਹਨਾਂ ਦਾ ਸਟੈਂਡ ਵੀ ਬੜਾ ਸਖਤ ਸੀਗਾ।
ਜਿਹੜੇ ਕੋਈ ਵੀ, ਚਾਹੇ ਕੋਈ ਉੱਚ ਪਦ ਦਾ ਨੇਤਾ ਕਿਉਂ ਨਾ ਹੋਵੇ, ਅਗਰ ਉਹਨਾਂ ਦੀ ਗੱਲ ਉਹਨਾਂ ਨੂੰ ਠੀਕ ਨਹੀਂ ਸੀ ਲੱਗਦੀ ਤਾਂ ਰੂਪਾਨੀ ਸਾਹਿਬ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸਮਝਾਉਂਦੇ ਸੀਗੇ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਜਵਾਬ ਵੀ ਦਿੰਦੇ ਸੀਗੇ। ਇਹ ਉਹਨਾਂ ਦੀ ਇੱਕ ਖਾਸੀਅਤ ਸੀਗੀ। ਪਿਆਰ ਵੀ ਕਰਦੇ ਸੀਗੇ। ਉਹਨਾਂ ਦੇ, ਮੈਂ ਕਹਿ ਸਕਦਾ ਕਿ ਇੱਕ ਉਹ ਮਲਟੀ ਪਰਸਨੈਲਿਟੀ ਇਨਸਾਨ ਸੀਗੇ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਲਈ ਬਹੁਤ ਕੰਮ ਕੀਤਾ। ਜਿਹੜੀ ਪਾਰਟੀ ਸਿਰਫ ਸ਼ਹਿਰਾਂ ਤੱਕ ਸੀਮਿਤ ਸੀਗੀ, ਉਸ ਪਾਰਟੀ ਨੂੰ ਪਿੰਡਾਂ ਤੱਕ ਲੈ ਕੇ ਜਾਣਾ, ਪਿੰਡਾਂ ਦੇ ਵਿੱਚ ਜਿਹੜੇ ਹੈ ਇਸ ਵਾਰ ਬੂਥ ਲੱਗੇ ਸੀਗੇ, ਪਿੰਡਾਂ ਦੇ ਵਿੱਚ ਸਾਡੇ ਇਸ ਵਾਰ ਪੰਚ ਸਰਪੰਚ ਬਣੇ ਆ। ਕਿਤੇ ਨਾ ਕਿਤੇ ਇਸ ਸਾਰੇ ਪਿੱਛੇ ਜਿਹੜੀ ਹੈ ਰੂਪਾਨੀ ਸਾਹਿਬ ਦੀ ਜਿਹੜੀ ਮਿਹਨਤ ਹੈ, ਉਹਨਾਂ ਦੀ ਲਗਨ ਹੈ ਜਿਹੜੀ, ਉਹ ਉਹ ਇਹਦਾ ਵੱਡਾ ਕਾਰਨ ਰਹੀ ਹੈ।
ਰਿੰਕੂ ਜੀ, ਕਿਉਂਕਿ ਤੁਹਾਡੇ ਨਾਲ ਤਾਂ ਨੇੜਿਓਂ ਰਾਬਤਾ ਰਿਹਾ, ਜਿਵੇਂ ਤੁਸੀਂ ਦੱਸਿਆ ਕਿ ਮੈਂ ਤਾਂ ਉਹਨਾਂ ਨੂੰ ਰੂਟੀਨ ਦੇ ਵਿੱਚ ਚੋਣਾਂ ਦੇ ਦੌਰਾਨ ਜਲੰਧਰ ਪ੍ਰਵਾਸ, ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਉਸ ਗੱਲ ਨੂੰ ਰੂਪਾਨੀ ਜੀ ਦੀ ਨਹੀਂ ਭੁਲਾ ਸਕਦਾ, ਜਾਂ ਜਨਤਾ ਦੇ ਪ੍ਰਤੀ ਉਹਨਾਂ ਦੇ ਦਿਲਾਂ ਦੇ ਵਿੱਚ ਕਿੰਨਾ ਕੁ ਦਰਦ ਸੀਗਾ ਜਾਂ ਪੰਜਾਬ ਦੇ ਪ੍ਰਤੀ ਦਰਦ ਸੀਗਾ, ਉਹਨੂੰ ਮੈਂ ਸਮਝਦਾ ਇੱਕ ਵਾਰੀ ਬਰੀਕੀ ਨਾਲ ਜਾਵੇ, ਕਿਉਂਕਿ ਅਸੀਂ ਅੱਜ ਪੰਜਾਬ ਇਹ ਸੋਚ ਰਿਹਾ ਕਿ ਅਸੀਂ ਇੱਕ ਕਰਮੱਠ ਲੀਡਰ ਖੋਤਾ, ਭਾਵੇਂ ਉਹ ਗੁਜਰਾਤ ਦਾ ਸੀ ਲੇਕਿਨ ਉਹ ਪੰਜਾਬ ਦੀ ਦਿਲ ਜਾਨ ਸੀ।
ਦੇਖੋ, ਜਦੋਂ ਇਲੈਕਸ਼ਨ ਦੀ ਪਲਾਨਿੰਗ ਦੇ ਦੌਰਾਨ ਸਾਰੀ ਜਿਹੜੀ ਕੋਰ ਕਮੇਟੀ ਦੇ ਲੋਕ ਬੈਠਦੇ ਸੀਗੇ, ਤਾਂ ਮੈਂ ਦੇਖਿਆ ਕਈ ਵਾਰ ਉਹ ਉਹਨਾਂ ਨੇ ਜਿਹੜੇ ਸਾਡੇ ਵੱਡੇ ਲੀਡਰ ਆ, ਅਗਰ ਉਹਨਾਂ ਦੀ ਸਲਾਹ ਨਹੀਂ ਸੀ ਹੁੰਦੀ ਠੀਕ, ਤਾਂ ਰੂਪਾਨੀ ਸਾਹਿਬ ਜਿਹੜੇ ਪੂਰਾ ਸਟੈਂਡ ਲੈਂਦੇ ਸੀਗੇ।
ਓਕੇ।
ਹਾਲਾਂਕਿ ਮੈਂ ਪਾਰਟੀ ਦੇ ਵਿੱਚ ਨਵਾਂ ਆਇਆ ਸੀ, ਪਰ ਮੈਨੂੰ ਉਹਨਾਂ ਦੇ ਜਿਹੜੇ ਸੁਭਾਅ ਤੋਂ ਕਦੀ ਵੀ ਇੱਦਾਂ ਦਾ ਮਹਿਸੂਸ ਨਹੀਂ ਹੋਇਆ ਕਿ ਮੈਂ ਨਵਾਂ ਆਇਆ ਜਾਂ ਮੇਰੀ ਗੱਲ ਘੱਟ ਸੁਣੀ ਜਾ ਰਹੀ ਹੈ। ਮੈਨੂੰ ਇੱਕ ਬਹੁਤ ਆਪਣੇਪਨ ਦਾ ਜਿਹੜਾ ਅਹਿਸਾਸ ਹੈ, ਸਿਰਫ ਮੈਨੂੰ ਹੀ ਨਹੀਂ, ਸਾਰੇ ਕਾਰਜਕਰਤਾ, ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਹਰ ਇੱਕ ਨੂੰ ਜਿਹੜਾ ਰੂਪਾਨੀ ਸਾਹਿਬ ਜਿਹੜੇ ਹੈ ਬੜੇ ਗਰਮ ਜੋਸ਼ੀ ਦੇ ਨਾਲ, ਬੜੇ ਪਿਆਰ ਦੇ ਨਾਲ ਮਿਲਦੇ ਸੀ, ਬੜਾ ਸਮਾਂ ਦਿੰਦੇ ਸੀ। ਜਿੰਨੇ ਵੀ ਲੋਕ ਉਹਨਾਂ ਨੂੰ ਮਿਲਣ ਦੇ ਲਈ ਆਉਂਦੇ ਸੀ, ਭਾਵੇਂ ਉਹਨਾਂ ਦੇ ਜਿੰਨੇ ਮਰਜ਼ੀ ਰੁਝੇਵੇਂ ਸੀਗੇ, ਉਹਨਾਂ ਨੇ ਹਰ ਇੱਕ ਨੂੰ ਸਮਾਂ ਦਿੱਤਾ, ਹਰ ਇੱਕ ਨੂੰ ਟਾਈਮ ਦਿੱਤਾ। ਔਰ ਸਹੀ ਗੱਲ ਦੇ ਉੱਤੇ ਸਟੈਂਡ ਆ ਜਿਹੜਾ ਰੂਪਾਨੀ ਸਾਹਿਬ ਦਾ, ਕਿਉਂ ਉਹ ਬੜਾ ਕਾਇਮ ਸਟੈਂਡ ਸੀਗਾ। ਪਿਛਲੇ ਦਿਨੀ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਜਦੋਂ ਟਿਕਟ ਵਿਤਰਨ ਨੂੰ ਲੈ ਕੇ ਜਦੋਂ ਮੀਟਿੰਗਸ ਚੱਲ ਰਹੀਆਂ ਸੀ ਚੰਡੀਗੜ੍ਹ ਦੇ ਵਿੱਚ, ਤਾਂ ਮੈਂ ਉਸ ਵੇਲੇ ਵੀ ਇਹ ਗੱਲ ਮਹਿਸੂਸ ਕੀਤੀ ਹੈ ਕਿ ਅਗਰ ਜਿਹੜੀ ਕੋਈ ਸਹੀ ਗੱਲ ਸੀਗੀ ਤਾਂ ਰੂਪਾਨੀ ਸਾਹਿਬ ਨੇ ਉਸ ਗੱਲ ਦੇ ਉੱਤੇ ਕੜਾ ਸਟੈਂਡ ਲਿਆ।
ਜੀ
ਔਰ ਇਸ ਗੱਲ ਦਾ ਮੈਂ ਬੜੀ ਉਹਨਾਂ ਦੀ ਪ੍ਰਸ਼ੰਸਾ ਕਰਦਾ, ਤਾਰੀਫ ਕਰਦਾ। ਔਰ ਉਹਨਾਂ ਦਾ ਜਾਣਾ ਇਸ ਦੁਨੀਆ ਤੋਂ, ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਲਈ, ਸਾਡੀ ਪਾਰਟੀ ਲਈ ਇੱਕ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ।
ਕਿਉਂਕਿ ਹੁਣ ਪੰਜਾਬ ਸਰਕਾਰ ਜਿਹੜਾ ਉਹਦਾ ਟਾਈਮ ਵੀ ਖਤਮ ਹੋਣ ਆ ਰਿਹਾ, ਯੂ ਟਰਨ ਹੋ ਚੁੱਕਾ ਹੋਇਆ, ਕਰੀਬ ਡੇਢ ਪੌਣੇ ਦੋ ਸਾਲ ਦਾ ਵਕਫਾ ਰਹਿ ਗਿਆ।
ਇਹੀ ਰੂਪਾਨੀ ਸਾਹਿਬ ਦੀ ਹੁਣ ਤਾਕਤ ਦੇ ਫਲ ਮਿਲਣੇ ਸੀ। ਤੁਹਾਨੂੰ ਨਹੀਂ ਲੱਗਦਾ ਕਿ ਇਹਦਾ ਪ੍ਰਭਾਵ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਪਵੇਗਾ? ਕਿਉਂਕਿ ਉਹਨਾਂ ਦੀ ਇੱਕ ਰੂਪਰੇਖਾ ਉਹਨਾਂ ਨੇ ਤਿਆਰ ਕੀਤੀ ਸੀ, ਪੰਜਾਬ ਦੀ ਨਬਜ ਨੂੰ ਉਹ ਸਮਝ ਚੁੱਕੇ ਸੀ। ਤੁਹਾਡਾ ਕੀ ਸੋਚ ਹੈਗੀ ਹੈ? ਕਿਉਂਕਿ ਉਹਨਾਂ ਦੀ ਇੱਕ ਰੂਪਰੇਖਾ ਥੋੜ੍ਹੀ ਜਿਹੀ ਸੰਖੇਪ 'ਚ ਦੱਸਿਓ ਵੀ ਉਹਨਾਂ ਨੇ ਅੱਗੇ ਵਿਜ਼ਨ ਕੀ ਰੱਖਿਆ ਹੋਇਆ ਸੀ, ਡੇਢ ਸਾਲ ਦਾ ਰੋਡ ਮੈਪ ਕੀ ਸੀਗਾ, ਤੇ ਪੰਜਾਬ ਦੇ ਜਿਹੜੇ ਆਉਣ ਵਾਲੇ ਵਿਧਾਨ ਸਭਾ ਚੁਣਾਵ ਹੈ ਉਹਨਾਂ ਦਾ ਵਿੱਚ ਚੋਣਾਂ ਦੇ ਵਿੱਚ ਕਿੰਨਾ ਕੁ ਘਾਟਾ ਮਹਿਸੂਸ ਹੋਏਗਾ?
ਦੇਖੋ, ਉਹਨਾਂ ਦੀ ਜਿਹੜੀ ਇਹ ਹਾਦਸੇ ਦੇ ਵਿੱਚ ਉਹ ਇਸ ਦੁਨੀਆ ਤੋਂ ਗਏ ਆ, ਕਿਤੇ ਨਾ ਕਿਤੇ ਇਹਦੇ ਪਿੱਛੇ ਵੀ ਉਹਨਾਂ ਦਾ ਜਿਹੜਾ ਪੰਜਾਬ ਪ੍ਰੇਮ ਸੀਗਾ, ਉਹਨਾਂ ਦੀ ਜਿਹੜੀ ਵਿਦੇਸ਼ ਜਾਣ ਦੀ ਜਿਹੜੀ ਪਲਾਨਿੰਗ ਸੀ ਪਰਿਵਾਰ ਦੇ ਨਾਲ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਬੇਟੀ, ਉਹ ਅੱਜ ਤੋਂ ਦਸ ਦਿਨ ਪਹਿਲਾਂ ਚਲੇ ਗਏ ਸੀ।
ਜੀ ਓਕੇ
ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਚੱਲ ਰਿਹਾ, ਸੋ ਆਪਣੀ ਜ਼ਿੰਮੇਵਾਰੀਆਂ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਇਆਂ ਉਹਨਾਂ ਨੇ ਆਪਣਾ ਪ੍ਰੋਗਰਾਮ ਹੈ ਜਿਹੜਾ ਦਸ ਦਿਨ ਲੇਟ ਕੀਤਾ ਸੀ।
ਜੀ, ਅੱਛਾ।
ਅਗਰ ਲੁਧਿਆਣਾ ਵੈਸਟ ਦੀ ਇਲੈਕਸ਼ਨ ਦੇ ਵਿੱਚ ਉਹ ਇੰਨਾ ਇੰਨੀ ਦਿਲਚਸਪੀ ਨਾ ਦਿਖਾਉਂਦੇ ਤਾਂ ਉਹ ਖੁਦ ਹੀ ਆਪਣੇ ਪਰਿਵਾਰ ਦੇ ਨਾਲ ਪਹਿਲਾਂ ਹੀ ਚਲੇ ਜਾਂਦੇ, ਤਾਂ ਇਹ ਹਾਦਸਾ ਜਿਹੜਾ ਹੋ ਸਕਦਾ ਕਿ ਨਾ ਵਾਪਰਦਾ। ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਇਸ ਹਾਦਸੇ ਦੇ ਵਿੱਚ ਜਾਨ ਗਈ ਹੈ, ਇਹਦੇ ਪਿੱਛੇ ਕਾਰਨ ਪੰਜਾਬ ਪ੍ਰਤੀ ਪ੍ਰੇਮ ਔਰ ਲੁਧਿਆਣੇ ਵੈਸਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਸੀ, ਉਹ ਵੀ ਵੱਡਾ ਕਾਰਨ ਕਿਤੇ ਉਹਨਾਂ ਦੀ ਜਾਨ ਦੇ ਉੱਤੇ ਬਣੀ।
ਸੋ ਮੇਰੇ ਨਾਲ ਸੀਗੇ ਮੈਂ ਪੂਰਵ ਮੈਂਬਰ ਪਾਰਲੀਮੈਂਟ ਅਤੇ ਪੰਜਾਬ ਦੇ ਇੱਕ ਬਹੁਤ ਸੁਲਝੇ ਹੋਏ ਭਾਰਤੀ ਜਨਤਾ ਪਾਰਟੀ ਨੇਤਾ ਸੁਸ਼ੀਲ ਰਿੰਕੂ ਜੀ। ਉਹਨਾਂ ਨੇ ਮੈਨੂੰ ਟਾਈਮ ਦਿੱਤਾ ਔਰ ਕਿਉਂਕਿ ਅੱਜ ਭਾਰਤੀ ਜਨਤਾ ਪਾਰਟੀ ਪੂਰੀ ਸ਼ੋਕਾਕੁਲ ਹੈ, ਸਾਰਾ ਪੰਜਾਬ ਜਿਹੜਾ ਇਸ ਚੀਜ਼ ਦੇ ਉੱਤੇ ਵੀ ਰੋਸ਼ ਦੇ ਵਿੱਚ ਹੈ ਔਰ ਇਸ ਚੀਜ਼ ਦਾ ਅੰਦਰ ਉਹਨਾਂ ਦੇ ਇਸ ਚੀਜ਼ ਦਾ ਬਹੁਤ ਦੁੱਖ ਵੀ ਹੈ। ਸੋ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇਸ ਲੀਡਰ ਸੁਸ਼ੀਲ ਰਿੰਕੂ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਵਕਤ ਦਿੱਤਾ। ਸੁਰਿੰਦਰਪਾਲ, ਅਮਰ ਉਜਾਲਾ, ਜਲੰਧਰ।
अगर आप ये वीडियो यूट्यूब पर देख रहे हैं तो हमारे चैनल को सब्सक्राइब करें और बेल आइकन को दबाना ना भूलें। अगर आप फेसबुक पर ये वीडियो देख रहे हैं तो हमारे पेज को लाइक करें।